ਨਪੁੱਤਾਂ ਨੇ ਕੁਛ ਵੀ ਨਹੀਂ ਸਿਖਾ ਕੇ ਤੋਰੀ ਹੋਈ। ਲੈ ਦੱਸ ਵੀ ਪੋਚਾ ਤਾਂ ਚੱਜ ਦਾ ਲਾ ਦੇ ਤੂੰ। ਅੱਗੇ ਮੈਂ
ਮੇਰੇ ਸਾਲੇ ਨੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਵਾਤੀ। ਉਹ ਜਾ ਕੇ ਦੇਖ ਤੇਰੇ ਕਿਵੇਂ ਗੱਲਾਂ ਹੋ ਰਹੀਆਂ ਨੇ।
ਨਾ ਨਾ ਬੇਬੇ, ਤੈਨੂੰ ਨਹੀਂ ਮੈਂ ਕੁਛ ਕਿਹਾ ਹੈਗਾ, ਮੈਂ ਤਾਂ ਆਪਦੀ ਗੱਲਾਂ ਕਰਦੀ ਸੀ ਮੇਰੇ ਭਾਈ ਨਾਲ ਉੱਥੇ ਪਿੰਡ ਦੀਆਂ, ਵੀ ਕੀ ਕਹਿੰਦਾ ਸੀ ਆਏ ਭੈਣ ਭਾਈ। ਮੈਂ ਕਿਵੇਂ ਸਕੂਆਂ ਤੇਰੇ ਟੰਬੇ।
ਠੀਕ ਆਉਂਗੀ ਤਾਰ ਇੱਥੇ ਨਹੀਂ। ਕੀ ਗੱਲ ਨਹੀਂ, ਤੂੰ ਜ਼ਿਆਦੇ ਬੋਲਣ ਲੱਗੀ ਆ? ਹਾਂ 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 ਹਾਂ।
ਰੋਲਾ ਆਪਦੇ ਜਾਂਦਿਆਂ ਨੂੰ।
ਹਾਂ ਹਰਾਮਣ, ਕੋਈ ਕੰਮ ਨਹੀਂ ਚੱਜ ਦਾ ਕਰਿਆ ਹੋਇਆ। ਆਹ ਲੈ ਪੋਚਾ ਲਾਇਆ ਜਮੀ ਬੇਕਾਰ, ਮੈਂ ਤਾਂ ਹੈਰਾਨ ਰਹਿ ਗਈ। ਲੈ ਪੋਚਾ ਵੀ ਨਹੀਂ ਚੱਜ ਦਾ ਲਾਇਆ ਔਤਾਂ ਦੀ ਨੇ। ਨਪੁੱਤਾਂ ਨੇ ਕੁਛ ਵੀ ਨਹੀਂ ਸਿਖਾ ਕੇ ਤੋਰੀ ਹੋਈ। ਲੈ ਦੱਸ ਵੀ ਪੋਚਾ ਤਾਂ ਚੱਜ ਦਾ ਲਾ ਦੇ ਤੂੰ। ਅਕੇ ਮੈਂ ਉਹ ਆਪ ਬਥੇਰੀ ਐ ਲਾਲ ਗਲਾਲ ਸੂਟ ਪਾ ਕੇ ਬਹਿ ਜੂਗੀ, ਆਪ ਭੋਰਾ ਨੀ ਤੇ ਆਪ ਬਥੇਰੀ ਚਮਕਦੀ ਐ, ਵੀ ਤੂੰ ਕੰਮ ਵੀ ਚਮਕਾ ਲਾ ਮੈਂ ਜਿਵੇਂ। ਹਾਂ ਦੱਸ, ਦੁਖੀ ਕਰਤੀ ਮੈਂ ਦਿੰਨੀ ਆ ਪਤਾ।
ਸਾਰਾ ਦਿਨ ਹੜਦੀ ਚੋਰ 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 ਕਰੀ ਜਾਂਦੀ ਆ, ਕਰੀ ਜਾਂਦੀ ਆ। ਨਾਲੇ ਤਾਂ ਕਰਦੀ ਆ ਸਾਰਾ ਦਿਨ ਕੰਮ, ਨਾ ਵੀ ਕਦਰ ਹੀ ਨਹੀਂ ਕਰਦੀ ਮੇਰੀ, ਕਦਰ ਨਹੀਂ ਕਰਦੀ, ਹਟਦੀ ਨਹੀਂ ਹੈਗੀ। ਮੈਂ ਫੇਰ ਵੀ ਕਹਿੰਦੀ ਵੀ ਨਾ ਮਾਂ ਸੱਸਾਂ ਵਰਗੀ, ਮਾਵਾਂ ਵਰਗੀਆਂ ਹੁੰਦੀਆਂ ਨੇ ਸੱਸਾਂ। ਮੇਰੀ ਮਾਂ ਨੇ ਕਹਿਤਾ ਉਹਦੇ ਮੂਹਰੇ ਨਾ ਬੋਲੀ ਵੀ ਤੇਰੀ ਸੱਸ ਆ ਫੇਰ ਵੀ, ਪਰ ਇਹ ਹਟਦੀ ਨਹੀਂ, ਕਹਾ ਕੇ ਛੱਡੂ ਜਿਹੜਾ ਕੁਛ ਕਰਨਾ ਨਾ ਹੋਵੇ। ਨਾਲੇ ਅੱਗ ਨੇ ਮਾਂਜ ਕਰਦੀਆਂ ਸਾਹ ਇਹਨਾਂ ਦਾ ਫੂਕਣਾ ਬਾਲਣ। ਹਾਂ, ਕਿੱਥੇ ਸਿਆਪਾ ਖਾਨਾ ਕੰਜਰਾਂ ਦੀ ਨੇ ਬਾਹ ਪਾ ਕੇ ਪੈ ਗਿਆ ਕੰਜਰਾਂ ਦੀ ਨਾਲ। ਹਾਂ, ਇੰਨਾ ਕੀ ਕਹੇ ਬੰਦੇ ਨੂੰ ਬੋਲਣਾ ਸਾਰਾ ਦਿਨ, ਆਹ ਨੀ ਕਰਦੀ, ਆਹ ਨੀ ਕਰਦੀ, ਆਹ ਨੀ ਕਰਦੀ। ਨਾ ਸਾਰਾ ਦਿਨ ਮੈਂ ਸਗਣੇ ਅੱਗ ਲੱਗਦੀਆਂ, ਨਾਲ ਇੱਧਰ ਕਰਦੀਆਂ। ਕਿੱਥੇ ਬੇੜੇ ਬੈਠਾ ਲਈ ਤਾਂ ਪਾਈਆਂ ਮੈਂ।
ਕੀ ਹੋ ਗਿਆ ਨੀ, ਤੂੰ ਕਿਵੇਂ ਬੁੜਬੁੜ ਜੇ ਕਰੀ ਜਾਂਦੀ ਐ?
ਨਾ ਨਾ ਬੇਬੇ, ਤੈਨੂੰ ਨਹੀਂ ਮੈਂ ਕੁਛ ਕਿਹਾ ਹੈਗਾ, ਮੈਂ ਤਾਂ ਆਪਦੀ ਗੱਲਾਂ ਕਰਦੀ ਸੀ ਮੇਰੇ ਭਾਈ ਨਾਲ ਉੱਥੇ ਪਿੰਡ ਦੀਆਂ, ਵੀ ਕੀ ਕਹਿੰਦਾ ਸੀ ਆਏ ਭੈਣ ਭਾਈ ਚੌੜ ਕਰਦੇ ਹੁੰਦੇ ਸੀ। ਨਹੀਂ ਨਹੀਂ ਬੇਬੇ, ਕੁਛ ਨਹੀਂ, ਤੇਰੀ ਗੱਲ ਨਹੀਂ ਕੀਤੀ, ਮੈਂ ਤਾਂ ਕੱਪੜੇ ਤੈਅ ਮਾਰਦੀ ਬੇਬੇ।
ਆਹੋ, ਮੇਰੀ ਗੱਲ ਨਹੀਂ ਕਰਦੀ, ਕਹਿੰਦੀ ਤਾਂ ਬਹੁਤ ਕੁਛ ਐ। ਜੇ ਮੈਨੂੰ ਬੋਲੇਂਗੀ ਸੰਗੀ ਨਹੀਂ ਦੱਬ ਦੂੰ। ਹਾਂ, ਜੇ ਤੂੰ ਡਾਣੀ ਡਾਣੀ ਆ ਤਾਂ ਮੈਂ ਪੱਤੀ ਪੱਤੀ ਆ, ਐਵੇਂ ਥੋੜੀ ਮੈਨੂੰ ਗੇਬੋ Lidhran ਵਾਲੀ ਕਹਿੰਦੇ ਨੇ। ਖਾਖਾਂ ਨਹੀਂ ਪਾੜ ਦੂੰਗੀ, ਮੇਰੇ ਮੂਹਰੇ ਬੋਲੇਂਗੀ। ਮੇਰੇ ਬਾਪ ਦੀ ਮੈਂ ਵੀ ਜੋ ਸੀਰ ਮੈਂ।
ਦੇਖ ਮੇਰੇ ਸਾਲੀ ਨੇ ਕਿਵੇਂ ਘਰ ਸਿਰ ਤੇ ਚੜਾ ਰੱਖਿਆ। ਇੰਨਾ ਉੱਚੀ ਬੋਲਦੀ ਹੈ, ਤੇਰੀ ਆਵਾਜ਼ ਨਾ ਪਟੋਖਾਂ ਤੱਕ ਜਾ ਰਹੀ ਹੈ ਤੇਰੀ ਆਵਾਜ਼। ਕੀ ਹੋਇਆ ਤੈਨੂੰ? ਰੋਜ਼ ਹੀ ਘੈਂ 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 ਘੈਂ, ਰੋਜ਼ ਹੀ ਕਲੇਸ਼, ਰੋਜ਼ ਹੀ ਕਲੇਸ਼। ਤੇ ਬੇਇੱਜ਼ਤੀ ਕਰਵਾਤੀ। ਉਹ ਜਾ ਕੇ ਦੇਖ ਤੇਰੇ ਕਿਵੇਂ ਗੱਲਾਂ ਹੋ ਰਹੀਆਂ ਨੇ। ਨੂੰਹ ਲੜਦੀ ਹੈ, ਨੂੰਹ ਲੜਦੀ ਹੈਗੀ। ਕੀ ਹੋਇਆ ਤੈਨੂੰ? ਚੰਗਾ ਭਲਾ ਕੰਮ ਕਰਦੀ ਸਾਰੇ ਉਹ।
ਨਾ ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਕਹੀ ਜਾਂਦਾ ਵੀ ਮੈਂ ਬੋਲਦੀ ਆਂ, ਮੈਂ ਬੋਲਦੀ ਆਂ। ਨਾ ਹੋਰ ਬੋਲਾਂ ਨਾ, ਮੈਂ ਆਪਦੇ ਜਣਦਿਆਂ ਨੂੰ ਰੋਵਾਂ। ਮੇਰੀ ਗੱਲ ਸੁਣ, ਉਹਨੇ ਮੈਂ ਤਪਾ ਰੱਖੀਆਂ, ਜੇ ਪੋਚਾ ਲਾਉਣ ਲੈਣੀਆਂ ਤਾਂ ਉਹਦੇ ਵਿੱਚ ਲਖੀਰਾਂ ਪਈਆਂ ਹੁੰਦੀਆਂ ਨੇ, ਐ ਨਹੀਂ ਕਿ ਪੋਚਾ ਸਮਾਰ ਕੇ ਨਿਚੋੜ ਕੇ ਲਾ ਦਾਂ। ਜੇ ਕੋਈ ਹੋਰ ਕੰਮ ਕਹਿਣੀਆਂ, ਉਹ ਨਹੀਂ ਚੱਜ ਨਾ ਕਰਿਆ ਹੁੰਦਾ, ਉਹਨੇ ਕੀ ਸਵਾਹ ਕਰਿਆ ਹੁੰਦਾ, ਉਹਨੇ ਤਾਂ ਮੈਂ ਦੁਖੀ ਕਰੀ ਪਈਆਂ।
ਤੈਂ ਤਾਂ ਨਾ ਹਰੇਕ ਕੰਮ 'ਚ ਉਹਨੂੰ ਟੁੱਚਰ ਮਾਰਨੀ ਮਾਰਨੀ ਹੈਗੀ। ਜੇ ਤੈਨੂੰ ਉਹਦਾ ਕੰਮ ਨਹੀਂ ਪਸੰਦ ਹੈਗਾ, ਤੂੰ ਆਪ ਕਰ ਲਿਆ ਕਰ ਫਿਰ।
ਕਿਉਂ, ਜੇ ਮੈਂ ਆਪ ਕੰਮ ਕਰਨੇ ਤੇ ਫਿਰ ਇਹਦਾ ਕੀ ਡੀਲ ਕਾ ਪੂਜਣਾ ਤੀ? ਇਹ ਇੱਥੇ ਮੈਂ ਲਿਆ ਕੇ ਕਰਾਉਣਾ ਤੀ ਹਰਾਮਣ ਤੋਂ।
ਮੇਰੀ ਗੱਲ ਸੁਣ ਲੈ, ਨੂੰਹ ਆਪਣੀ ਧੀਆਂ ਵਰਗੀ ਹੁੰਦੀ ਹੈ। ਜੇ ਤੂੰ ਮਾਂ ਬਣੇਗੀ ਤਾਂ ਉਹ ਧੀ ਬਣੂਗੀ। ਤੂੰ ਮਾੜਾ ਮੋਟਾ ਆਪਣਾ ਸੁਭਾਅ ਬਦਲ।
ਜੇ ਇੰਨਾ ਉਹਨੇ ਉੱਤੇ ਸਿਰ ਤੇ ਚੜਾਈ ਗਏ, ਫਿਰ ਤਾਂ ਸਿਰ ਤੇ ਚੱਕ ਦੂਗੀ ਆਪਾਂ ਨੂੰ ਵੀ। ਰੋਬ ਨਾ ਰਹਿੰਦੀਆਂ ਹੁੰਦੀਆਂ ਨੇ। ਜੇ ਮੈਂ ਰੋਬ ਰੱਖੂੰਗੀ ਤਾਂ ਆਪ ਤੋਂ ਡਰ ਕੇ ਰਹੂਗੀ ਮਾੜੀ ਮੋਟੀ। ਹਾਂ, ਨਾ ਤੂੰ ਜ਼ਿਆਦੇ ਨਾ ਬੋਲਿਆ ਕਰ, ਤੀਵੀਆਂ ਨੇ ਗੱਲਾਂ ਤਾਂ ਕੀ ਲੈਣਾ, ਬੰਦਿਆਂ ਦਾ ਸੁਣ ਪਤਾ ਹੁੰਦਾ, ਮੈਨੂੰ ਪਤਾ ਵੀ ਕਿਵੇਂ ਸਿੱਧੀ ਰੱਖਣੀ ਆ।
ਉਹ ਤੈਂ।
ਹਾਂ ਲੈ, ਨੀ ਘੰਟਾ ਹੋ ਗਿਆ ਤੈਨੂੰ ਇੱਥੇ ਆਈ ਨੂੰ।
ਬੇਬੇ ਕਰੀ ਤਾਂ ਜਾਨੀ ਆ, ਜਿਵੇਂ ਮੈਨੂੰ ਆਉਂਦਾ ਉਵੇਂ ਕਰੀ ਜਾਨੀ ਆ।
ਨੀ ਕਰੀ ਤਾਂ ਜਾਨੀ ਐ ਕਿ ਜਣਦਿਆਂ ਨੂੰ ਰੋਨੀ ਐ ਇੱਥੇ। ਉਹਨੇ ਨਪੁੱਤੀ ਦੀ ਨੇ ਕੋਈ ਸਿਖਿਆ ਕੇ ਵੀ ਨਹੀਂ ਤੋਰੀ ਔਤਾਂ ਦੀ।
ਜੇ ਨਹੀਂ ਆਉਂਦਾ ਬੇਬੇ ਤੂੰ ਦੱਸ ਦੇ, ਤੂੰ ਵੀ ਮੇਰੀ ਮਾਮਾ ਵਰਗੀ ਆ।
ਮਾਮਾ ਵਰਗੀਆਂ ਪਰ ਮਾਂ ਤਾਂ ਨਹੀਂ। ਮੇਰੀ ਗੱਲ ਸੁਣ, ਜੇ ਚੱਜ ਨਾ ਕਰਨਾ ਤਾਂ ਕਰ ਲੈ, ਨਹੀਂ ਇਹਦੇ ਨਾਲ ਹੀ ਰਲਾ ਦੂੰਗੀ ਤੈਨੂੰ। ਨਾਲੇ ਖੜ ਜਾ, ਮੈਂ ਉੱਧਰ ਦੇਖਦੀ ਆਂ ਅੱਜ। ਕਰ ਲੈ ਇਹਨੂੰ।
ਸਾਰਾ ਦਿਨ ਕਰੀ ਜਾਊਂ ਸਾਰਾ ਦਿਨ, ਫੇਰ ਵੀ ਕਦਰ ਨਹੀਂ ਕਰਦੀ। ਵੀ ਜੇ ਨਹੀਂ ਆਉਂਦਾ ਬੰਦਾ ਪਿਆਰ ਨਾਲ ਸਮਝਾ ਦੇ।
ਊ ਆਹ ਕਿਵੇਂ ਸੂਰ ਵਾਲਾ ਹੋਇਆ ਪਿਆ ਨੀ, ਬੂ ਮੈਂ ਮੱਚ ਗਈ ਨੀ। ਜੈ ਖੰਡ ਦੇ ਦਾ ਪੁੱਛਣਾ ਬਹੁਤ ਹੀ ਕੂੜਾ ਹੋਇਆ ਪਿਆ। ਆਹ ਤਾਂ ਚੱਲ ਬਾਲਣਾ ਠੀਕ ਹੈ, ਜਦੋਂ ਆਹ ਸਾਰਾ ਇਧਰੋਂ ਨਿਮੇੜ ਕੇ ਆਹ ਸਾਰਾ ਇੱਧਰ ਕਰਦੀ ਇਕੱਠਾ, ਹਾਂ ਸਮਾਰ ਕੇ ਕਰਦੀ ਸਾਰਾ। ਆਏ ਹੋਇਆ ਪਿਆ ਨਪੁੱਤੇ ਦਾ ਤੇ ਕੁੱਤੇ ਵੀ ਪੂੰਛ ਮਾਰ ਕੇ ਬੈਠਣਗੇ।
ਦੇਖਾਂ ਕੀ ਕਹਿੰਦੀ ਆ ਡਾਂਗ। ਬੂ ਐਡੇ ਐਡੇ ਡੱਕੇ, ਬੂ ਮੈਂ ਕਿਵੇਂ ਚੱਕੂ ਐਡੇ ਐਡੇ ਟੰਬੇ। ਹਾਏ ਵੇ ਰੱਬਾ, ਹਾਏ ਨੀ ਮਾਂ, ਬੂ ਕਿੱਥੇ ਫਸਾਤੀ ਐ ਜੀ ਡੈਣ ਨਾਲ ਮੈਨੂੰ ਮੇਰੀ ਮਾਂ ਨੇ। ਵੀ ਤੂੰ ਕੋਈ ਚੱਜ ਦੀ ਤਾਂ ਦੇਖ ਲੈਂਦੀ ਸੱਸ, ਇਹਦੀ ਨਾਲ ਕੱਟਣਾ ਕਿਹੜਾ ਸੌਖਾ ਪਿਆ। ਆਹ ਜਿਹੜੇ ਟੰਬੇ ਦੱਸ ਮੈਂ ਕਿਵੇਂ ਅੱਗ ਲਾਉਂ, ਕੱਲੀ ਜਾਣੀ ਚੱਕੂ, ਮੈਂ ਤਾਂ ਪਹਿਲੀ ਬਾਹਾਂ ਦੁਖੀ ਆਂਦੀਆਂ ਨੇ। ਹਾਏ ਹਾਏ ਮਾਂ ਕੀ ਕਰਾਂ, ਤੂੰ ਤਾਂ ਮੈਂ ਤੂੰ ਹੀ ਨੀ ਇੰਨਾ ਕੰਮ ਕਰਾਇਆ ਸੀ, ਮੈਂ ਤਾਂ ਬੈਠਣ ਵੀ ਨਹੀਂ ਦਿੰਦੀ ਹੈਗੀ। ਉਹ ਏਡੇ ਏਡੇ ਮੋਟੀਆਂ ਡੱਕੇ ਮੈਂ ਕਿਵੇਂ ਚੱਕੂਗੀ।
ਹਾਏ ਕੁੜੇ, ਤੂੰ ਇੱਥੇ ਬੈਠੀ ਕੀ ਕਰਦੀ ਐ?
ਹਾਂ।
ਹੈਂ? ਹਾਏ ਹਾਏ, ਸੱਪਾਂ ਦੇ ਘਰ ਚ ਕਮੇ ਬੜੀ ਬੈਠੀ ਐ ਨਾ ਤੂੰ ਇੱਥੇ ਹਰਾਮਣੇ, ਇੱਥੇ ਕੀ ਕਰਦੀ ਐ ਤੂੰ ਕੁੜੇ?
ਉਹ ਮੇਰੀ ਸੱਸ ਕਹਿੰਦੀ ਆ ਚੱਕ ਸਮਾਰ ਉਰੋਂ।
ਬੂ ਤੇਰੀ ਸੱਸ ਨਾ ਆਪ ਤਾਂ ਗਧੇ ਵਰਗੀ ਹੈਗੀ ਹੈ, ਆਪ ਕਿਉਂ ਨਹੀਂ ਆਉਂਦੀ?
ਹਾਂ,
ਸੱਪ ਲਵੇਂਗੀ ਇੱਥੇ ਲੜਾ ਭਾਈਆਂ ਪੱਟੀ ਦੇਖ ਤਾਂ ਸੀ ਕਮੇ ਬੈਠੀ ਐ, ਤਾਂ ਉਹੀ ਨਹੀਂ ਖੜਨ ਜੀ ਕਰਦਾ।
ਉਹ ਤਾਂ ਉਹੀ ਨੀ ਬੈਠਣ ਦਿੰਦੀ ਸਾਰਾ ਦਿਨ, ਕੋ ਆਹ ਕਰ ਲਾਂ ਘਰੋਂ ਏਡੇ ਏਡੇ ਟੰਬੇ ਦੱਸ ਮੈਂ ਕਿਵੇਂ ਚੱਕੂ ਕਿਵੇਂ ਨਾ।
ਬੂਮਾ ਮਰ ਜਾ, ਆ ਆ ਚੱਕ ਕਹਿੰਦੀ ਹੈ।
ਹਾਂ, ਇਹ ਪਹਿਲੇ ਦਿਨ ਤੇ ਇੰਨਾ ਬੋਲਦੀ ਆ।
ਨੀ ਨੀ ਪੁੱਤੇ ਦੀਏ, ਇਹਦਾ ਸਾਰਾ ਆਸ ਗੁਆਂਢ ਤਪਾਇਆ ਪਿਆ ਹੈ। ਇਹ ਤਾਂ ਇੰਨਾ ਬੋਲਦੀ ਹੈ ਜਿੰਨਾ ਵੀ ਕਹਿ ਦੇ।
ਕਿੱਥੇ ਮੇਰੀ ਮਾਂ ਨੇ ਮੈਂ ਫਸਾ ਕੇ ਧਰਤੀ ਇਹਦੇ ਨਾਲ।
ਦੱਸ ਨਾ ਤੁਸੀਂ ਪੁੱਛ ਗਿਣ ਕਿਉਂ ਨਹੀਂ ਕਰੀ ਹੈ? ਐਡੀ ਜ਼ਾਲਮ ਹੈ ਤਾਂ, ਇਹਨੇ ਕਿਹੜਾ ਤੇਰੇ ਤੇ ਤਰਸ ਕਰਨਾ ਹੈ? ਇਹ ਕੋਈ ਨਹੀਂ ਤੈਨੂੰ ਉਹ ਰੱਖਦੀ।
ਨੀ ਮੇਰੀ ਮਾਂ, ਨੀ ਮੇਰੀ ਮਾਂ ਨੇ ਤਾਂ ਕਹਤਾ ਮੁੰਡਾ ਨਰਮ ਆ, ਮੈਨੂੰ ਕੀ ਪਤਾ ਸੀ ਵੀ ਸੱਸ ਨਾਲ ਆਏ ਹੁੰਦਾ ਗਾ। ਤਾਂ ਭੈਣੇ ਤਪਾਉਂਦੀ ਵਾਲਾ ਜਮੀ ਨੀ ਬੈਠਣ ਦਿੰਦੀ ਮੈਨੂੰ ਤਾਂ ਇਹ।
ਮੁੰਡਿਆਂ ਨੂੰ ਕੀ ਕਰੇਂਗੀ, ਇਹ ਤਾਂ ਉੱਡੀ। ਦੱਸ ਮੇਰੀ ਗੱਲ ਸੁਣ ਭੈਣੇ, ਆਹ ਟੰਬੇ ਟੁੰਬੇ ਨਾ ਚੱਕੀ, ਗੱਲ ਸੁਣ ਲੈ, ਕੱਲ ਨੂੰ ਜਵਾਕ ਵੀ ਜੰਮਣਾ, ਉਹ ਵੀ ਜੰਮਣੋਂ ਰਹਿ ਜਾਏਗੀ, ਇਹਦਾ ਕੋਈ ਜ਼ੋਰ ਨਹੀਂ ਲੱਗਣਾ, ਕੋਈ ਰੋਗ ਲਾ ਕੇ ਧਰ ਦੂਗੀ ਤੈਨੂੰ।
ਆਹ ਕਰ ਲਾ।
ਹੁਣ ਮੈਂ ਚੱਕਾਂ ਨਾ? ਕਹੀ ਤੂੰ, ਮੇਰੇ ਤਾਂ ਬਾਹਾਂ ਦੁਖਦੀਆਂ ਨੇ, ਮੈਂ ਕਿੱਥੋਂ ਚੱਕਾਂ?
ਮੇਰੀ ਗੱਲ ਸੁਣ ਲੈ, ਬਹਾਨਾ ਲਾ ਦੀ ਕੋਈ, ਮੇਰਾ ਨਾਂ ਨਾ ਲੈ ਦੀ, ਭਾਫ ਨਾ ਕੱਢੀ ਵੀ ਉਰੇ ਆਈ ਤੀ। ਚੰਗਾ? ਹਾਂ ਚੰਗਾ, ਚੱਲ ਚੰਗਾ, ਅੱਗੇ ਤੇਰੀ ਮਰਜ਼ੀ, ਚੱਕੀ ਚੁੱਕੀ ਨਾ, ਮੈਂ ਤਾਂ ਕਹਿੰਦੀ ਬਹਾਨਾ।
ਚੰਗਾ ਭੈਣੇ, ਤੂੰ ਤਾਂ ਭੈਣੇ ਬਾਹਲੀ ਵਧੀਆ ਸੁਭਾਅ ਦੀ ਆ।
ਮੈਂ ਤਾਂ ਮੇਰੀ ਨੂੰਹ ਨੂੰ ਕਦੇ ਉਹੀ ਨਹੀਂ ਕੰਮ ਲਾਇਆ, ਮੈਂ ਤਾਂ ਆਪ ਔਖੀ ਹੋ ਲੂੰ, ਮੈਂ ਨਹੀਂ ਆ ਬਾੜਾ ਬੁੜਿਆਂ 'ਚ ਫੇਰਦੀ।
ਉਹ ਤਾਂ ਪਈ ਰਹਿੰਦੀ ਆ, ਕਦੇ ਇੱਧਰ ਦੇ ਕੌਲੇ ਕਾਸਣ ਲੱਗ ਗਈ, ਕਦੇ ਉਹਨਾਂ ਦੇ ਨਿਕਲ ਗਈ।
ਮੇਰੀ
ਘਰੇ ਤਾਂ ਖੜਦੀ ਨੀ, ਮੈਨੂੰ ਆ ਕੇ ਹੁਕਮ ਲਾਊ, ਆਹ ਕਰ ਲਾ, ਆਹ ਕਰ ਲਾ। ਮੈਂ ਕੀ ਕੀ ਕਰੀ ਜਾਊਂਗੀ?
ਆ ਮੇਰੀ ਨੂੰਹ ਨਾਲ ਮੈਂ ਸਾਰਾ ਕੰਮ ਕਰਾ ਕੇ ਆਈ ਹਾਂ, ਹੁਣ ਸਾਰੇ ਕੰਮ ਕਰਾ ਕੇ ਆਈ ਹਾਂ। ਲੈ ਹੁਣ ਮੈਂ ਚਾਹੇ ਦਸ ਕੌਲੇ ਟੱਪ ਕੇ ਘਰੇ ਵੜ ਜਾ ਤਾਂ ਨਹੀਂ ਕਹਿਣਾ ਵੀ ਮੰਮੀ ਕਿੱਥੋਂ ਆਈਆਂ ਗੀ।
ਪਹਿਲਾਂ ਮੈਂ ਸਾਖ ਥੱਲੋਂ ਸੰਭਰ ਕੇ ਆਈ ਆਂ।
ਬਸ ਤੂੰ ਇਹ ਬਹੂ ਬਣਾ ਕੇ ਨਹੀਂ ਲਿਆਂਦੀ, ਇਹਨੇ ਤਾਂ ਤੈਨੂੰ ਸੀਰਨ ਬਣਾ ਕੇ ਲਿਆਂਦਾ ਹੋਇਆ ਇੱਥੇ।
ਸਾਰਾ ਦਿਨ ਨੀ,
ਫਿਰ ਜਾ ਤਾਂ ਸਾਰੀ ਦਿਨ ਦੀ ਧੰਦ ਪਿੱਟਦੀ ਇੱਥੇ।
ਸਾਰੀ ਜ਼ਿੰਦਗੀ ਕਿਵੇਂ ਕੱਢੂੰਗੀ ਮੈਂ?
ਗੱਲ ਸੁਣ ਲੈ, ਨਾਲੇ ਮੇਰਾ ਨਾਂ ਨਾ ਲੈਦੀ ਮੇਰੀ ਦਾਦੀ ਵੀ ਉਹ ਕਹਿ ਕੇ ਗਈ ਸੀ।
ਨਾ ਨਾ ਨਾ।
ਹਾਂ ਚੱਲ ਠੀਕ ਆ, ਮੈਂ ਤਾਂ ਜਾਨੀ ਆ। ਖੁੰਡ ਖੰਡ ਦਰਦ ਦਾ ਬਹਾਨਾ ਕਰ, ਕਦੇ ਮੇਰੇ ਤਾਂ ਦਰਦ ਉੱਠ ਖੜਿਆ।
ਚੰਗਾ ਭੈਣੇ, ਚੰਗਾ। ਕੀ ਕਰਾਂ ਹੁਣ ਮੈਂ ਤਾਂ ਕਹਿੰਦਾ ਆਹੀ ਤਰੀਕਾ ਵਰਤਣਾ ਵੀ ਮੇਰੇ ਤਾਂ ਦਰਦ ਉੱਠ ਖੜਿਆ।
ਲੈ ਕਹਿੰਦੀ ਚੰਗੀ ਆ ਤੂੰ, ਮੈਨੂੰ ਚੰਗੀ ਉਹ ਦੱਸਦੀ ਆ, ਜੇ ਮੈਂ ਚੰਗੀ ਆ ਫਿਰ ਤਾਂ ਸਾਰਾ ਪਿੰਡ ਹੀ ਚੰਗਾ ਗਾ। ਐਵੇਂ ਥੋੜੀ ਮੈਨੂੰ ਭਾਗੋ ਭਸੂੜੀ ਕਹਿੰਦੇ ਨੇਗੇ। ਚੰਗੀ ਆ ਕਿ ਤੂੰ ਤਾਂ, ਮੈਂ ਤਾਂ ਏਡੀ ਹਰਾਂਬੜਾ ਕਿ ਨਾ, ਮੈਂ ਤਾਂ ਸੀਖ ਲਾ ਕੇ ਨਾ ਡੱਬੀ ਕੰਧ ਤੇ ਧਰ ਕੇ ਤੁਰ ਆਉਣੀ ਆ ਵੀ ਕਰੀ ਜਾਓ ਖੀਰ ਕੜਾਹ ਜਿਹੜਾ ਪਕਾਉਣੀ ਆਉਂਗੀਆਂ, ਆਪੀ ਤਮਾਸ਼ਾ ਦੇਖਦੇ ਨੇ ਲੋਕ ਤੁਹਾਡਾ ਖੜ ਕੇ। ਲੱਗਦਾ ਗੇਬੋ ਘਰੀ ਹੈਗੀ, ਹੋ ਬੈਠੀ ਆ।
ਨਹੀਂ ਆ ਭਾਗੋ ਆਉਂਦੀ ਆ ਲੈ।
ਲੈ ਆ ਬੈਠੀ ਹੈਗੀ ਗੇਬੋ ਤਾਂ। ਕੁੜੇ ਗੇਬੋ, ਆਪ ਤਾਂ ਤੂੰ ਨਹੀਂ ਆਉਂਦੀ ਕੁੜੇ, ਇੰਨਾ ਚਿਰ ਹੋ ਗਿਆ ਪਤਾ ਮਿਲਿਆ ਨਹੀਂ। ਮੇਰੇ ਤਾਂ ਅੱਜ ਕਨਾ ਭਾਈ ਯਾਦ ਆ ਗਈ ਤੂੰ, ਮੇਰਾ ਤਾਂ ਪੜਾਕਾ ਪੈਣ ਵਾਲਾ ਹੋ ਗਿਆ। ਮੈਂ ਕਿਹਾ ਮੈਂ ਤਾਂ ਗੇਬੋ ਨੂੰ ਮਿਲ ਕੇ ਆਉਣੀ ਆ। ਹੋਰ ਦੱਸ ਤੂੰ ਕਿਵੇਂ ਰਹਿੰਦੀ ਆ, ਠੀਕ ਹੈ?
ਨਹੀਂ ਮੈਂ ਤਾਂ ਠੀਕ ਆ, ਮੈਨੂੰ ਤਾਂ ਆਪ ਸੱਚੀ ਜਾਣੀ ਤੇਰਾ ਬਲਾ ਹੀ ਔੜਕਾ ਜਾ ਆਇਆ।
ਜੇ ਤੈਨੂੰ ਔੜਕਾ ਹੁੰਦਾ ਹਰਾਂਬੜੇ ਤੂੰ ਘਰ ਤੱਕ ਨਾ ਆਉਂਦੀ, ਮਿਲਣ ਨਾ ਆਉਂਦੀ।
ਨਹੀਂ ਮਿਲਣ ਕਿਉਂ, ਮੇਰੇ ਨੂੰ ਪੁੱਤੀ ਦੀਆਂ ਨੂੰਹ ਨਹੀਂ ਚੱਜਦੀ ਹੈਗੀ। ਜੇ ਇਹਨੂੰ ਪੋਚੇ ਨੂੰ ਕਹਿਦਾ ਉਹ ਨਹੀਂ ਚੱਜਦਾ ਲਾਉਂਦੀ, ਜੇ ਦਾਲ ਸਬਜ਼ੀ ਬਣਾਉਂਦੀ ਐ ਉਹ 'ਚ ਕਦੇ ਲੂਣ ਘੱਟ, ਕਦੇ ਮਿਰਚਾਂ ਘੱਟ, ਕਦੇ ਨੂੰ ਪੁੱਤੇ ਦੀ ਹਲਦੀ ਨਹੀਂ ਪਾਉਂਦੀ, ਜਿਵੇਂ ਚਿੱਟਣ ਚਿੱਟੀ ਪਈ ਹੁੰਦੀ ਐ। ਮੈਂ ਤਾਂ ਦੁਖੀ ਕਰੀ ਪਈ ਆਂ।
ਬੂ
ਇੱਕ ਦਿਨ ਅਹ, ਆਪਣੇ ਉਹ ਬਣਾਉਣ ਲੱਗ ਗਈ ਗੋਭੀ ਦੀ ਨਾ ਭਿੰਡੀਆਂ ਭਿੰਡੀਆਂ ਬਣਾਉਣ ਲੱਗ ਗਈ, ਉਹਨਾਂ 'ਚ ਵੀ ਪਾਣੀ ਪਾਤਾ, ਫਦਕ ਫਦਕ ਕਰੇ।
ਹਾਂ ਬੂ ਮੈਂ ਮਰ ਜਾ, ਨਹੀਂ ਤੂੰ ਤਾਂ ਇੰਨੀ ਨਗੋਚਣਤੀ ਹੈ, ਦੇਖਣ ਨੂੰ ਤਾਂ ਨੂੰਹ ਤਾਂ ਤੂੰ ਇੰਨੀ ਸੋਹਣੀ ਲੈ ਕੇ ਆਈ ਆ, ਸਾਰੇ ਪਿੰਡ 'ਚ ਨਹੀਂ ਹੈਗੀ ਇਹੀ ਜੀ ਬਹੂ ਹੈ। ਕੁੜੇ ਕੰਮ ਕਾਰ ਕੋਈ ਆਉਂਦਾ ਨਹੀਂ ਹੈ?
ਨਹੀਂ ਸੋਹਣੀ ਨਹੀਂ ਤਾਂ ਸਿਆਪਾ ਸੇੜਿਆ, ਸੋਹਣੀ ਨਹੀਂ ਸਿਆਪੇ ਸੇੜੇ।
ਹਾਂ
ਜੇ ਸੋਹਣੀ ਦੇਖੀ ਤੀ ਤਾਂ ਹੀ ਤਾਂ ਕੁਛ ਨਹੀਂ ਮਿਲਿਆ। ਨੂੰ ਪੁੱਤ ਦੀ ਕੱਲੀ ਸੋਹਣੀ ਨੂੰ ਚੱਟ ਲੈ। ਮੈਂ ਸੋਹਣੀ ਸੋਹਣੀ ਦੇਖ ਕੇ ਰਹਿ ਗਈ ਉੱਥੇ, ਐ ਦੇਖਣਾ ਵੀ ਕੋਈ ਕੰਮ ਕਰਨਾ ਆਉਂਦਾ, ਮੈਂ ਪੁੱਛਣਾ ਭੁੱਲ ਗਈ। ਉਹ ਮੈਂ ਬਥੇਰੀ ਸੱਤੀ ਨਦੀਆਂ ਦੀ ਤਾਰ ਸੀ।
ਲੈ ਬਥੇਰਾ ਲੋਕਾਂ ਦੀਆਂ ਚੁਗਲੀਆਂ ਕਰਦੀ ਹੈ, ਟਿਕਣ ਨਹੀਂ ਦਿੰਦੀ, ਸੱਤ ਕਵਲ ਟੱਪ ਕੇ ਆਉਂਦੀ ਆ ਆਪਦੇ ਵਾਰੀ। ਦੇਖ ਲੈ, ਖੂਹ ਝੜਕੀ ਆ ਜਮੀ।
ਨੀ ਕੀ ਕਹਿਣੀ ਹੈ ਕੁੜੇ?
ਨਹੀਂ, ਮੈਂ ਤਾਂ ਐ ਕਹਿਣੀ ਹੈਗੀ, ਮੈਂ ਕਿਹਾ ਸਾਡੀ ਗੇਬੋ ਤਾਂ ਇੰਨੀ ਰਕਾਨਤੀ, ਦੇਖ ਲੈ ਨੂੰ ਕਹੀ ਜੀ ਦੇਤੀ, ਕਿੱਥੋਂ ਆ ਗਈ ਇੰਨੀ ਜੀ ਹੈ।
ਨਹੀਂ ਹੁਣ ਤਾਂ ਸੌ ਬੋਲਿਆਂ ਦੀ ਬੋਲੀ ਬਣਾਤੀ। ਮੇਰੀ ਗੱਲ ਸੁਣ ਕੁੜੇ, ਚਾਹ ਪਾਣੀ ਪੀਵੇਂਗੀ?
ਨਾ ਬਸ ਚਾਹ ਪਾਣੀ ਨੂੰ ਤਾਂ ਕੀ ਹੈ, ਬਸ ਆਹੀ ਬਹੁਤ ਆ, ਤੂੰ ਮੈਨੂੰ ਮਿਲ ਗਈ, ਆਪਣੇ ਚਾਹ ਪਾਣੀ ਤਾਂ ਇਕੱਠੀ ਨੇ। ਤੂੰ ਐ ਕਰੀ, ਗੱਲ ਸੁਣ ਮੇਰੀ, ਮੈਨੂੰ ਵੀ ਡਰ ਜਾ ਲੱਗਦਾ ਗਾ, ਮੈਂ ਨਾ ਜਾਨੀ ਆ ਹੁਣ ਘਰੇ ਟਾਈਮ ਨਾਲ, ਧਾਰਾਂ ਧੂਰਾਂ ਕੱਢਣੀਆਂ, ਦਿਨ ਸੇ ਪਿਆ ਪਿਆ ਗਾ ਪੁੱਤਰ।
ਨਹੀਂ
ਤੂੰ ਐ ਕਰੀ, ਤੂੰ ਹੀ ਆ ਜੀ ਉਧਰ।
ਨਹੀਂ ਕਿਹੜੀਆਂ ਧਾਰਾਂ ਕੱਢਣੀਆਂ ਨੇ, ਕਿਸ ਦੇ ਪਸੂੜੀ ਪਾ ਕੇ ਆਉਣਾ? ਨਹੀਂ ਨਾਲੇ ਪਿੰਡ ਦੀ ਕਿਸੇ ਦੀ ਗੱਲਬਾਤ ਸੁਣਾ ਦੇ ਕੋਈ।
ਗੱਲਬਾਤ ਤੈਨੂੰ ਕੀ ਦੱਸਾਂ, ਤੈਨੂੰ ਪਤਾ ਤਾਂ ਹੈਗਾ ਉਹ ਭੋਲਾ।
ਨਹੀਂ ਕੀ ਹੋ ਗਿਆ?
ਹੂੰ, ਕੱਲ ਮੈਂ ਲੰਘੀ ਜਾਂਦੀ ਸੀ, ਹੈਲੋ ਕਹਿ ਕੇ ਗਾਹਾਂ ਵਗ ਗਿਆ।
ਹੂੰ ਬੂ ਨਹੀਂ ਮੈਨੂੰ ਕਹਿ ਕੇ ਦਿਖਾਉਂਦਾ, ਜੇ ਖਾਖਾ ਨਾ ਪਾੜਨ ਦੀ ਪਲੇਗ ਜਾਣ ਦੀਆਂ।
ਹਾਂ, ਨਹੀਂ ਬਸ ਫਿਰ ਮੈਂ ਤਾਂ ਤਾਂ ਨਹੀਂ ਬੋਲੀ ਹੈਗੀ, ਤੈਨੂੰ ਪਤੀ ਹੈ ਭੈਣੇ, ਉਹਦਾ ਮੁੰਡਾ ਨਾ ਨਵਾਂ ਨਵਾਂ ਆਇਆ ਫੌਜ ਚੋਂ, ਐਂ ਕਹਿ ਦੂਗਾ ਮੇਰੇ ਬਾਪੂ ਨੇ ਤਾਂ ਮਿਹਣੇ ਖੱਟ ਲਿਆਉਂਦੇ ਨੂੰ, ਤੈਨੂੰ ਪਤਾ ਭੈਣੇ ਸੰਗ ਲੱਗਦੀ ਐ।
ਨਹੀਂ ਨਹੀਂ ਤੈਨੂੰ ਪਿਰਤੇ ਕੀ ਕੁੜੀ ਦਾ ਨਹੀਂ ਪਤਾ?
ਕੀ ਹੋ ਗਿਆ ਕੁੜੀ ਨੂੰ?
ਤੈਨੂੰ ਪਤਾ ਨਹੀਂ? ਨਹੀਂ ਕੋਈ ਤੂੰ ਸਵਾਹ ਭਾਗ ਪਸੂੜੀਆਂ ਤੂੰ।
ਨਾ ਭੈਣੇ, ਮੈਨੂੰ ਨਹੀਂ ਪਤਾ।
ਨਹੀਂ ਪਿਰਤੇ ਕੀ ਕੁੜੀ ਕੁਲਫੀਆਂ ਵੇਚਣ ਵਾਲੇ ਨਾਲ ਭੱਜ ਗਈ।
ਬੂ ਮੈਂ ਮਰ ਜਾ, ਨਾ ਹੋਰ ਉਹਨੂੰ ਕੋਈ ਲੱਭਿਆ ਨਹੀਂ ਪੁੱਤੀ ਦੀ ਨੂੰ? ਦੇਖ ਕੁਲਫੀਆਂ।
ਆਹੋ ਉਹ ਮੈਂ ਕਾਹਨੂੰ, ਮੈਨੂੰ ਪਤਾ ਸੀ ਭੈਣੇ, ਮੈਂ ਉੱਧਰ ਕੰਮ ਧੰਦੇ ਗਈ, ਕੁਲਫੀਆਂ ਵਾਲੇ ਨਾਲ ਉਹਦੇ ਹੈਂਡਲ ਤੇ ਐਂ ਧਰ ਕੇ ਗੱਲਾਂ ਨਾਲ ਮੂੰਹ ਮਾਰੇ, ਆਏ ਐ ਐ ਹੈਂਡਲ ਤੇ ਬਾਂਹ ਧਰ ਕੇ ਗੱਲਾਂ ਕਰੇ।
ਹਾਂ, ਲੈ ਦੇਖ ਲੈ ਕੀ ਲੋੜਾ ਲੈਣ ਆਇਆ ਪਿਆ।
ਮੈਂ ਉਹਦੇ ਘਰੇ ਵਗ ਗਈ, ਮਾਂ ਭਾਈ ਤੁਹਾਡੀ ਕੁੜੀ ਦੇ ਲੱਛਣ ਠੀਕ ਨਹੀਂ, ਇਹਨੂੰ ਸਮਝਾਓ।
ਹਾਂ ਹਾਂ,
ਪਿਰਥੇ ਦੇ ਘਰ ਵਾਲੀ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈ ਗਈ।
ਪਿਰਥੇ ਦੇ ਘਰ ਵਾਲੀ ਦਾ ਵੀ ਐਡਾ ਨਖਰਾ ਸੀ। ਵਧੀਆ ਦੇਖ ਲੈ, ਤੀਹ ਕੁਲਫੀਆਂ ਵਾਲੇ ਨਾਲੇ ਬਾਕੀ ਦੇਖ ਲੈ।
ਨਹੀਂ ਕਿਹੜਾ ਨਖਰਾ, ਜਦੋਂ ਭੱਜ ਗਈ ਕੁੜੀ ਮੈਨੂੰ ਕਹਿੰਦੇ, ਮੈਂ ਜਦੋਂ ਗਈ ਮੈਨੂੰ ਕਹਿੰਦੇ ਤੂੰ ਤਾਂ ਸਾਡੀ ਕੁੜੀ ਤੇ ਇਲਜ਼ਾਮ ਲਾਉਣੀ ਆ।
ਹਾਂ, ਹੂੰ ਹੂੰ ਦੇਖ ਲੈ,
ਮੈਂ ਕਿਹਾ ਨ- ਜੈ ਨੂੰ ਖਾਵੇ ਕੁੜੀ ਤੁਹਾਡੀ, ਜੈ ਨੂੰ ਖਾਓ ਤੁਸੀਂ।
ਤੂੰ ਕਾਹਨੂੰ ਉਹਨਾਂ ਨੂੰ ਮੂੰਹ ਲਾਉਣੀ ਹੁੰਨੀ ਐ?
ਮੈਂ ਤਾਂ ਆ ਗਈ ਘਰੇ, ਚਾਰ ਕੁ ਦਿਨਾਂ ਬਾਅਦ ਕੁਲਫੀ ਵਾਲੇ ਨੇ ਤਿੱਤਰ ਹੋ ਗਈ।
ਹਾਂ,
ਮੈਂ ਕਿਹਾ ਲੈ ਲੈ, ਮਹਾ ਹੁਣ ਪਤਾ ਲੱਗਿਆ, ਮਹਾ ਗੇਬੋ ਨੂੰ ਐਵੇਂ ਥੋੜੀ ਗੇਬੋ Lidhran ਵਾਲੀ ਕਹਿੰਦੇ ਨੇ।
ਲੈ ਲੈ ਦੱਸ, ਦੇਖ ਲੈ। ਤੈਨੂੰ ਪਤਾ ਨੀ ਕਿ ਜਦੋਂ ਆਪਾਂ ਗੋਹਾ ਪੱਥਦੀਆਂ ਤੀਆਂ ਉਹ ਟਿੱਬਿਆਂ ਤੇ, ਕਵੇਂ ਆਪਣੇ ਕਹੀਂ ਦੇਖ ਲੈ ਮੋਢਿਆਂ ਦੇ ਉੱਪਰ ਦੀ ਥੁੱਕ ਥੁੱਕ ਜਾਂਦੀ ਹੁੰਦੀ ਤੀ।
ਹਾਂ
ਆਹ ਦੇਖ ਲੈ, ਥੁੱਕ ਤਾਂ ਨਾ ਰੱਬ ਨੇ ਆਹ ਹੁਣ ਹੁਣ ਲੱਗਦਾ ਪਤਾ।
ਆਹੋ, ਉਹ ਨਹੀਂ ਜੇ ਤਾਹਾਂ ਨੂੰ ਥੁੱਕਾਂਗੇ ਆਪਦੇ ਉੱਤੇ ਹੀ ਡਿੱਗਦਾ।
ਹਾਂ, ਆਪਦੇ ਤੇ ਹੀ ਪਊਗਾ। ਦੇਖ ਲੈ, ਹਰੇਕ ਦੀ ਤਾਂ ਚੁਗਲੀ ਕਰਦੀ ਤੀ, ਹਰੇਕ ਦੇ ਧੀ ਪੁੱਤ ਦੀ ਗੱਲ ਕਰਦੀ ਤੀ, ਦੇਖ ਲੈ।
ਆਹੋ ਹਾਂ,
ਤਾਂ ਹੀ ਕਹਿੰਦੇ ਹੁੰਦੇ ਆ, ਰੱਬ ਤੋਂ ਡਰ ਕੇ ਚੱਲਣਾ ਚਾਹੀਦਾ ਹੈ।
ਨਹੀਂ ਵੱਜਦੀ ਤਾਂ ਚੁਗਲੀ ਆ। ਨਹੀਂ ਚੱਲ ਫੇਰ ਕਰਾਂਗੇ।
ਮੈਨੂੰ ਨਹੀਂ ਪਤਾ ਗੇਬੋ ਭਾਈ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ, ਮੈਂ ਤਾਂ ਹੁਣੀ ਸੁਣ ਕੇ ਜਾਊਂ ਤੇਰੀ ਗੱਲ, ਹੁਣੀ ਸੁਣਾ ਮੈਨੂੰ ਤਾਂ।
ਨਪੁੱਤੇ ਵੀ ਤਾਈਓ ਤੈਨੂੰ ਭਾਗੋ ਪਸੂੜੀ ਕਹਿੰਦੇ ਨੇ, ਐਡੀ ਹਰਾਮਣ ਆ, ਖਹਿੜਾ ਨਹੀਂ ਛੱਡਦੀ। ਤਾਂ ਹੀ ਤੂੰ ਵੀ ਮੇਰੇ ਕੋਲ ਆਈ ਨਾ, ਤੇਰੀ ਮੇਰੇ ਨਹੀਂ ਦਾਲ ਗਲਦੀ ਆ ਨਾ।
ਨਹੀਂ, ਮੇਰਾ ਤਾਂ ਪੜਾਕਾ ਪੈਣ ਵਾਲਾ ਹੋ ਜਾਂਦਾ ਜਿੰਨਾ ਚਿਰ ਮੈਨੂੰ ਤੂੰ ਨਾ ਮਿਲੇ। ਅਲ ਪੁੱਤੇ ਦੇ ਗੇਬੋ ਮਾਰੀਏ ਚਾਹੇ ਤਾਂ ਸਾਰੀ ਦਿਹਾੜੀ ਨਾ ਇੰਨਾ ਪਿਆਰ ਪਾਏਗਾ, ਤੂੰ ਤਾਂ ਮੇਰੇ ਮਨ 'ਚ ਨਾ ਪੱਥਰ ਬਣ ਕੇ ਬੈਠ ਗਈ।
ਨਹੀਂ ਮੇਰੀ ਗੱਲ ਸੁਣ ਲੈ, ਸੁਣ ਲੈ ਫਿਰ।
ਹੂੰ, ਹਾਂ, ਆਹੋ।
ਨਹੀਂ ਸਿਮਲੋ ਜਲਾਹੀ ਨੀ ਤੂੰ, ਨਹੀਂ ਅਮ, ਚਾਰੇ ਨੂੰਹਾਂ ਨੇ ਕੁੱਟੀ ਉਹਦੇ ਸੌ ਆਪਦੇ ਘਰ ਵਾਲੇ ਦੇ ਸਾਹਮਣੇ।
ਬੂ ਮੈਂ ਮਰ ਜਾ, ਬੂ ਜਦ ਨੂੰਹਾਂ ਨੇ ਹੱਥ ਚੱਕ ਲਿਆ ਘਰ ਵਾਲੇ ਦੇ ਸਾਹਮਣੇ ਕੀ ਇੱਜ਼ਤ ਰਹੇਗੀ?
ਨਹੀਂ ਇਹੀ ਤਾਂ ਕਹਿਣੀ ਆ, ਸਿਮਲੋ ਜਲਾਹੀ ਵੀ ਹਰੇਕ ਦੀ ਚੁਗਲੀ ਕਰਦੀ ਤੀ, ਹਰੇਕ ਦੇ ਘਰੇ ਜਾ ਕੇ ਵਿੱਚ ਚੜਦੀ ਤੀ, ਹਰੇਕ ਦੇ ਘਰ 'ਚ ਮੁਖਤਿਆਰੀ।
ਹੈ
ਜੇ ਕਿਸੇ ਦੀ ਕੁੜੀ ਦਾ ਰਿਸ਼ਤਾ ਹੈ ਤਾਂ ਵਿੱਚ ਵਿਚਾਲੇ ਧੱਕੇ ਨਾਲ ਹੀ ਵਿਚੋਲਣ ਬਣ ਜਾਂਦੀ।
ਵਧੀਆ ਨਹੀਂ ਤੈਸੇ ਨਹੀਂ ਗੇਬੋ, ਤੈ ਛਿੱਤਰ ਪੈਂਦੇ ਦੇਖੇ ਨੇ ਕੁੱਟਦੀ ਕੁੱਟ ਖਾਂਦੀ।
ਹੁਣ ਲੱਗਦਾ ਪਤਾ। ਨਹੀਂ ਮੈਂ ਕਹਿੰਦੀ ਮੈਂ ਲਵੇ ਖੜੀ ਸੀ, ਮੈਂ ਲੱਸੀ ਲੈਣ ਗਈ ਸੀ, ਉਹ ਤਾਂ ਭੈਣੇ ਉਸ ਨਾਲ ਓਟੇ ਨਾਲ ਮਾਰੀ ਉਹਦੀ ਬਹੂ ਨੇ, ਚੁੱਲ੍ਹੇ ਦਾ ਬੱਟਾ ਵੀ ਢਹਿ ਗਿਆ।
ਹਾਏ ਹਾਏ, ਵਧੀਆ ਸ਼ੁਕਰ ਹੋਇਆ। ਹਰਾਂਬੜ ਸਾਰਿਆਂ ਨੂੰ ਇਈਓ ਜਾਣਦੀ ਤੀ ਲੀਰਾਂ ਦਾ ਬੁੱਧੂ, ਐ ਖਾਂਦੀ ਐ ਛਿੱਤਰ।
ਹਾਂ ਨਹੀਂ ਬਾਜੀ ਤਾਂ ਚੁਗਲੀ ਆ,
ਮੇਣਾ ਤੇ ਆ ਗਿਆ ਆਪਾਂ ਨੂੰ ਮੇਣਾ।
ਨਹੀਂ ਨਾਲੇ ਬਾਜੀ ਤਾਂ ਚੁਗਲੀ ਆ।
ਹਾਂ ਹਾਂ,
ਹੋਰ ਤਾਂ ਸੁਣ ਤੂੰ, ਤਾਜ਼ੀਆਂ ਮੇਰੇ ਕੋਲ ਬਥੇਰੀਆਂ ਨੇ।
ਅੱਛਾ,
ਨਹੀਂ ਉਹਨਾਂ ਦੀ ਮੁਖਤਿਆਰੇ ਕੀ ਬਹੂ, ਮੁਖਤਿਆਰੇ ਡੱਲੇ ਕੀ ਬਹੂ, ਤੇ ਉਹਨੂੰ ਕੀ ਉਹ ਹੁਣੀ ਨਹੀਂ ਪਿਆ ਤੇ ਮੁੰਡਾ ਦੇਖ
ਹਾਂ ਆਹੋ, ਉਹਨੂੰ ਕੀ ਹੋ ਗਿਆ ਕੁੜੇ? ਆਹੋ, ਆ ਕੱਲ ਪਰਸੋਂ ਵਿਆਹ ਹੋਇਆ ਤੀ ਬਾਗੀ।
ਨਹੀਂ ਨਹੀਂ ਰਹੀ ਕੀ ਬਾਕੀ ਗਈ, ਫੋਨ ਲਿਆਈ ਲੁਕੋ ਕੇ ਪੇਟੀ 'ਚ।
ਹਾਂ ਬੂ ਮੈਂ ਮਰ ਜਾਂਦੇ, ਕਿਹਾ ਜਿਹਾ ਰਿਵਾਜ ਆ ਗਿਆ ਦੇਖ, ਲੋਕ ਤਾਂ ਪੇਟੀਆਂ 'ਚ ਦਾਜ ਲਿਆਉਂਦੇ ਨੇ, ਉਹ ਭਾਈਆਂ ਪੇਟੀ ਫੋਨ ਲੈ ਲੈ ਕੇ ਆਉਂਦੀ ਹੈ।
ਫੋਨ ਵੱਜ ਗਿਆ ਕਿਤੇ, ਫੋਨ ਕੱਢ ਕੇ ਚਲਾ ਚਲੂ ਲਿਆ, ਤੇ ਜਦੋਂ ਫੋਨ ਵੱਜ ਗਿਆ ਘਰੇ ਸੱਸ ਨੂੰ ਪਤਾ ਲੱਗ ਗਿਆ, ਤੇ ਨਾਲੇ ਉਹਨੂੰ ਡੱਲੇ ਨੂੰ ਪਤਾ ਲੱਗ ਗਿਆ, ਤੇ ਨਾਲੇ ਹੋਰ ਸਰ ਨੇ ਫੜ ਕੇ ਕੁੱਟੀ ਗੁਲਗੁਲੇ ਵਰਗੀ ਕਰਤੀ ਸਜਾ ਕੇ।
ਹਾਏ ਹਾਏ, ਫੇਰ ਹੂੰ ਲੈ ਫੇਰ ਉਹ ਇੰਨੀ ਗੱਲ ਤੀ
ਐਡੀ ਗੱਲ ਤੀ ਕਿਉਂ ਭੈਣੇ ਫੋਨ ਆ ਗਿਆ, ਫੋਨ ਲੈ ਗਿਆ, ਫੋਨ ਵੀ ਬਗਾਨੇ ਬੰਦੇ ਦਾ ਤੀ,
ਬੂ ਲਿੱਚੀਆਂ ਗੱਲਾਂ ਕਰਦੀ ਹੋਣੀ ਫੋਨ ਤੇ, ਉਹ ਫੜੀਆਂ ਗਈਆਂ ਹੋਣਗੀਆਂ
ਹੋਰਨ ਪੁੱਤੇ ਦੀ ਹੋਰ ਹੀ ਲਬਜੂ ਲੁਬਜੂ ਕਰਦੀ ਫੜ ਲਈ।
ਤਾਂ ਹੀ। ਬੂ ਮੈਂ ਮਰ ਜਾ, ਲੈ ਦੱਸ।
ਹਾਂ ਚੱਲ ਚੰਗਾ ਹੁਣ ਵਗ ਜਾ, ਮੇਰੇ ਵੀ ਕੰਮਾਂ ਦਾ ਟਾਈਮ ਹੋ ਗਿਆ।
ਨਹੀਂ ਮੈਂ ਮਰ ਚਾਚਾ, ਦੇਖ ਲੈ ਕਿੰਨਾ ਹਨੇਰਾ ਹੋ ਗਿਆ ਸਾਰਾ ਬੜੇ ਦਿਨ ਛਿਪ ਗਿਆ ਜਮੀ।
ਨਹੀਂ ਮੈਂ ਤਾਂ ਇੰਨੀਆਂ ਸੁਣ ਲਈਆਂ, ਆਪ ਇੱਕ ਅੱਧੀ ਸੁਣਾਈ ਆ।
ਨਹੀਂ ਤੈਨੂੰ ਪਤੀ ਹੈ ਮੇਰੀ ਸੁਰਤੀ ਘਰੇ ਪਈ ਹੈ, ਤੈਨੂੰ ਕੱਲ ਨੂੰ ਦੱਸੂਗੀ, ਰੌਲਾ ਨਾ ਪਾ, ਬਹੁਤ ਵੱਡਾ ਪਵਾੜਾ ਪਿਆ ਪਿਆ ਪਿੰਡ 'ਚ ਤਾਂ ਤੈਨੂੰ ਕੀ ਪਤਾ।
ਚੱਲ ਫਿਰ ਕੱਲ ਨੂੰ ਮੈਂ ਆਉਂਗੀ ਤੇਰੇ ਕੋਲ।
ਹਾਂ ਕੱਲ ਨੂੰ ਦੱਸੂਗੀ। ਚੱਲ ਆ ਆ ਜੀ, ਗੱਲ ਸੁਣ ਲੈ, ਫੋਨ ਫਾਨ ਗੱਲ ਸੁਣ, ਫੋਨ ਨਾ ਮੈਨੂੰ ਕਰਕੇ ਆਈ ਚੰਗਾ, ਉਹ ਤੇਰੇ ਬਾਬਾ ਇਹੋ ਜੀ ਆ ਫਿਰ ਤੈਨੂੰ ਨਹੀਂ ਪਤਾ, ਬਹਾਨੇ ਨਾਲ ਸੱਦ ਲਈ ਚੰਗਾ, ਮੈਂ ਆਪੇ ਆ ਜਾਊਂਗੀ,
ਚੰਗਾ। ਹਾਏ ਨਹੀਂ ਮੈਨੂੰ ਤਾਂ ਬਲਾ ਹੀ ਮੋਹ ਆਉਂਦਾ ਤੇਰਾ। ਨਹੀਂ ਚੰਗਾ, ਬੜੁੱਖਿਆਂ 'ਚ ਤਾਂ ਪਸੂੜੀ ਪਾ ਕੇ ਰੱਖਿਆ ਕਰ।
ਤੈਨੂੰ ਪਤਾ ਹੀ ਹੈ ਮੇਰਾ।
ਲੈ ਦੇਖ ਲਾ ਕਿਹੜਾ ਵੇਲਾ ਹੋ ਗਿਆ, ਸ਼ਾਮਾਂ ਪੈ ਗਈਆਂ। ਆਏ ਨਹੀਂ ਵੀ ਕੁੜੀ ਨੇ ਫੋਨ ਕੀਤਾਗਾ, ਜਾ ਕੇ ਅੱਡੇ ਚੋਂ ਲੈ ਆਏ। ਜੈ ਖਾਣੇ ਦੇ ਨਾ ਬੱਸ ਵਾਲੇ ਵੀ ਪਰੇ ਹੀ ਤਾਰ ਜਾਂਦੇ ਨੇ, ਆਏ ਨਹੀਂ ਵੀ ਕੋਲੇ ਘਰ ਦੇ ਤਾਰ ਦੀਏ। ਆ ਭਾਬੀ ਨੂੰ ਫੋਨ ਕਰੀ ਜਾਨੀ ਆ, ਇਹ ਨਹੀਂ ਚੱਕਦੀ ਹੈਗੀ। ਵੀਰੇ ਨੂੰ ਫੋਨ ਕਰੀ ਜਾਨੀ ਆ, ਉਹ ਨਹੀਂ ਚੱਕਦਾ। ਜਦੋਂ ਮੈਂ ਆ ਜੂ ਫੇਰ ਬਥੇਰਾ ਮੂਹਰੇ ਦੀ ਹੋ ਹੋ ਮੈਨੂੰ ਜੱਫੀਆਂ ਪਾਉਣਗੇ। ਇਹੋ ਜਿਹੇ ਤੇ ਉਹ ਨਾਲੋਂ ਨਾ ਬੰਦਾ ਐਵੇਂ ਹੀ ਚੰਗਾਗਾ। ਕੋਈ ਨਾ, ਮਾਂ ਦੀ ਤਾਂ ਖਬਰ ਲੈਣੀ ਆ।
ਨੀ ਮੇਰੀ ਧੀ, ਨੀ ਮੇਰੀ ਗੁੱਗ ਮੁੱਗ, ਨੀ ਮੇਰੀ ਰਾਣੀ ਕੋਇਲ, ਨੀ ਮੇਰੀ ਲਾਡਾਂ ਪਾਲੀ, ਨੀ ਮੇਰੀ ਹੂਰਾ ਪਰੀ।
ਹੋਰ ਲੈ ਬਸ ਕਰ ਨੀ ਮਾਂ, ਬਸ ਕਰ। ਆਉਣ ਸਾਰ ਮੈਨੂੰ ਜੱਫੀਆਂ ਦਾ ਬਥੇਰੀਆਂ ਪਾਉਣੀਆਂ। ਆਏ ਨਹੀਂ ਹੈਗਾ ਵੀ ਕੁੜੀ ਨੂੰ ਭੱਜ ਕੇ ਜਾ ਕੇ ਅੱਡੇ ਚੋਂ ਲੈ ਆਈਏ। ਫੋਨ ਕਰ ਕਰ ਹੰਬੀ ਪਈਆਂ ਮੈਂ।
ਨਹੀਂ ਤੂੰ ਕਿਹਦੇ ਫੋਨ ਤੇ ਫੋਨ ਕਰਿਆ ਸੀ?
ਨਾਲੇ ਤਾਂ ਮੈਂ ਤੈਨੂੰ ਫੋਨ ਲਾਇਆ, ਤੂੰ ਨਹੀਂ ਚੱਕਿਆ। ਨਾਲੇ ਮੈਂ ਲਾਇਆ ਭਾਬੀ ਨੂੰ, ਉਹਨੇ ਨਹੀਂ ਚੱਕਿਆ। ਉਧਰ ਵੀਰੇ ਨੂੰ ਲਾਈ ਜਾਨੀ ਆ, ਉਹਨੇ ਤਾਂ ਚੱਕਣਾ ਹੀ ਕੀ ਆਗਾ, ਉਹ ਤਾਂ ਘੁੱਗੂ ਆਗਾ। ਕਹਿੰਦੇ ਆ ਬਾਜਾ ਜੇ ਬਜਾ ਲੋ ਤਾਂ ਵੱਜ ਪੈਂਦਾ, ਨਹੀਂ ਨਹੀਂ ਸਿਆ।
ਨਹੀਂ ਕੀ ਕਰਾਂ, ਮੈਨੂੰ ਤਾਂ ਫੋਨ ਹੀ ਨਹੀਂ ਪਤਾ ਮੈਂ ਤੜਕੇ ਦਾ ਕਿੱਥੇ ਧਰਨ, ਪੁੱਤੇ ਸੁਰਤ ਲੈਣੀ ਨਹੀਂ ਮਿਲਦੀ। ਆਹ ਤੈਨੂੰ ਪਤਾ ਆਪਣੇ ਕਹੀ ਜੀ ਗਏ ਘਰ ਦੀ ਆਈ ਆ, ਨਾ ਕੋਈ ਚੱਜ ਦਾ ਕੰਮ ਨਾ ਕੋਈ ਇਹਦੇ ਇਹਦੇ ਮੰਗਰੇ ਪਈ ਰਹਿਣੀ ਮੈਂ ਤਾਂ ਹਰ ਵਕਤ।
ਨੀ ਮਾਂ, ਮੈਨੂੰ ਹੁਣ ਇੱਥੇ ਹੀ ਖੜਾਈ ਖੜੀ ਆ, ਬਿਠਾ ਵੀ ਦੇ।
ਐਂ ਤਾਂ ਕਹਿ ਐਂ ਤਾਂ ਕਹਿਣੀ ਆ ਜਾ ਆ ਜਾ, ਬੈਠ ਤਾਂ ਸਹੀ ਤੂੰ, ਆਪਾਂ ਗੱਲਾਂ ਕਰਦੇ ਆ, ਉੱਤੇ ਬਹਿ ਜਾ ਤੂੰ।
ਹਾਂ। ਨੀ ਮਾਂ, ਮੇਰੀ ਗੱਲ ਸੁਣ, ਆਹ ਤਾਂ ਗੱਲ ਤੇਰੀ ਵਿਚਾਲੇ ਆ। ਉਦੋਂ ਤਾਂ ਨਾ ਤੂੰ ਹੀ ਡੁੱਲੀ ਫਿਰਦੀ ਸੀ ਵੀ ਮੇਰੀ ਨੂੰਹ ਸੋਹਣੀ ਆ, ਮੇਰੀ ਨੂੰਹ ਸੋਹਣੀ ਆ। ਆਹ ਚੱਟ ਲਾ ਸੋਹਣੀ ਨੂੰ, ਆ ਦੇਖ ਲੈ, ਤੈਂ ਵੀ ਰੰਗ ਹੀ ਦੇਖਿਆ। ਕਹਿੰਦੇ ਹੁੰਦੇ ਆ ਚੰਮ ਨਹੀਂ ਦੇਖਣਾ ਸੀਗਾ ਤੈਂ, ਇਹਦਾ ਕੰਮ ਦੇਖਣਾ ਸੀ ਵੀ ਕੰਮ ਕਰਨਾ ਆਉਂਦਾ ਕਿ ਨਹੀਂ ਆਉਂਦਾ।
ਨਹੀਂ ਮੈਨੂੰ ਕੀ ਪਤਾ ਸੀ, ਮੈਂ ਤਾਂ ਐਂ ਵੀ ਚੱਲ ਸੋਹਣੀ ਐ, ਘਰ ਚ ਵਿਹੜੇ ਚ ਫਿਰਦੀ ਸੋਹਣੀ ਲੱਗੂਗੀ। ਨਪੁੱਤੀ ਦੀ ਤਾਂ ਜਮੀ ਬੁੱਝਾ, ਮੇਰੇ ਤਾਂ ਭੋਰਾ ਪਸੰਦ ਨਹੀਂ ਹੈਗੀ ਏ। ਪਸੰਦ ਤਾਂ ਬਥੇਰੀ ਆ। ਊਂ ਤੂੰ ਮੇਰੀ ਗੱਲ ਸੁਣ, ਕਰਦੀ ਤਾਂ ਸਭ ਕੁਛ ਐ, ਉਹ ਮਈ ਐ ਚੱਕ ਕੇ ਰੱਖਦੀਆਂ ਇਹਨੂੰ ਜਿਵੇਂ ਤੂੰ ਤੇਰੀ ਸੱਸ ਨੂੰ ਨਹੀਂ ਰੱਖਦੀ।
ਨੀ ਮਾਂ, ਮੇਰੀ ਸੱਸ ਦੀ ਤਾਂ ਤੂੰ ਸੁਣ ਨਾ ਕੋਈ ਗੱਲ, ਉਹਨੂੰ ਤਾਂ ਨਾ ਮੈਂ ਚੌਵੀ ਘੰਟੇ ਟਿੰਡੀ ਵਾਲੇ ਬੇਰ ਤੋਂ ਨਹੀਂ ਲੰਘਾਇਆ ਹੋਇਆਗਾ।
ਹਾਂ ਹਾਂ ਸੱਚੀ?
ਹੋਰ ਮੈਂ ਤਾਂ ਉਹਦੀ ਧਰੀ ਇੱਟ ਨਹੀਂ ਰਹਿਣ ਦਿੰਦੀ, ਤੈਨੂੰ ਮੈਂ ਦੱਸਾਂ।
ਨਹੀਂ ਐਂ ਕਰਿਆ ਕਰ। ਨੀ ਬਾਹੂ, ਨੀ ਚਰਨੋ,
ਲੈ
ਹਾਂ ਮਾਂ,
ਆ ਪਾਣੀ ਲੈ ਕੇ ਆ। ਤੈਨੂੰ ਪਤਾ ਨਹੀਂ ਵੀ ਅਹ, ਤੇਰੇ ਨਣਦ ਆਈ ਆ?
ਲਿਆਉਣੀ ਆ।
ਮਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਭਾਬੀ, ਐਂ ਵੀ ਦੇਖ ਲਿਆ ਕਰ ਵੀ ਬਾਹਰੇ ਕੋਈ ਬੋਲਦਾ ਚੱਲਦਾਗਾ, ਬਾਹਰ ਕੋਈ ਆਇਆਗਾ, ਚਾਹ ਪਾਣੀ ਦੇ ਦਿਆ ਕਰ ਪੁੱਛ ਕੇ।
ਨਾ ਹੁਣ ਇਹਨੂੰ ਪਾਣੀ ਦਾ ਗਲਾਸ ਲਿਆਤਾ, ਮੈਂ ਵੀ ਲਵੇ ਬੈਠੀ ਸੀ।
ਮੈਂ ਤਾਂ
ਚੱਲ ਬਹਿ ਜਾ ਹੁਣ, ਜਿਹੀ ਜੀ ਹੈਗੀ ਆ।
ਨੀ ਮਾਂ, ਜੇ ਇਹਦੇ ਜਣਦਿਆਂ ਨੇ ਕੁਛ ਸਿਖਾਇਆ ਹੋਵੇ ਤਾਂ ਤਾਂ ਇਹਨੂੰ ਪਤਾ ਹੋਵੇ, ਇਹੋ ਜੀ ਅਕਲ ਤਾਂ ਦਿੱਤੀ ਨਹੀਂ ਇਹਨੂੰ।
ਪੁੱਛਣਾ ਮੈਂ ਤਾਂ ਤਪਾਈ ਪਈਆਂ।
ਤੇਰੀ ਧੀ ਨੇ ਤਾਂ ਆਪ ਸੱਸ ਟੰਗ ਰੱਖੀ ਸੂਲੀ ਸੂਲੀ ਤੇ।
ਨੀ
ਨਹੀਂ ਤੂੰ ਸਾਡੇ ਮੂਹਰੇ ਬੋਲਦੀ ਆ?
ਕਿ ਮੈਂ ਗੱਲਾਂ ਸੁਣੀਆਂ ਨੇ ਖੜ ਕੇ ਉੱਤੇ ਤੁਹਾਡੀਆਂ, ਐਂ ਕਰਕੇ ਦਾਦੀ ਸੀ ਐਂ ਕਰਕੇ।
ਨੀ ਭਾਬੀ, ਮੇਰੀ ਗੱਲ ਸੁਣ ਲੈ ਨੀ ਭਾਬੀ, ਢਕੀ ਰਹਿ ਢਕੀ ਰਹਿ, ਤੂੰ ਕਿਵੇਂ ਚਬਰ ਚਬਰ ਕਰਦੀ ਆਂਗੀ।
ਹਾਂ, ਹਜੇ ਤੱਕ ਤਾਂ ਮੈਂ ਬੋਲੀ ਨਹੀਂ ਸੀ, ਮੈਂ ਚੁੱਪ ਸੀ ਵੀ ਨਾ ਕੋਈ ਨਾ, ਮੇਰੀ ਮਾਂ ਨੇ ਕਹਿ ਕੇ ਤੋਰਿਆ ਸੀ ਵੀ ਸੱਸ ਮੂਹਰੇ ਬੋਲੀ ਦਾ ਨਹੀਂ ਹੁੰਦਾ।
ਹਾਂ, ਤਾਂ ਹੀ ਐਡੀ ਲੁਤਰੋ ਲੱਗੀ ਹੋਈ ਆ ਤੇਰੇ।
ਹਾਂ ਹਾਂ, ਮੈਂ ਤੇਰੀ ਮਾਂ ਨਾਲ ਬਥੇਰਾ ਔਖੀ ਕੱਟਦੀ ਆ, ਸਾਰਾ ਦਿਨ ਨਾਲ ਧੰਦੇ ਕਰਦੀ ਰਹਿ ਤਾਂ ਛਿੱਤਰ ਖਾਨੀ ਆ।
ਨੀ ਮੇਰੀ ਮਾਂ, ਮੇਰੀ ਮਾਂ ਦੇ ਤਾਂ ਮੂੰਹ 'ਚ ਬੋਲ ਨਹੀਂ ਹੈਗਾ, ਤੈਨੂੰ ਮੈਂ ਦੱਸਾਂ।
ਕਾਹਨੂੰ ਨਹੀਂ ਹੈਗਾ, ਹੁਣ ਬਥੇਰਾ ਕਰਦੀ ਸੀ ਐਂ, ਉਹ ਤਾਂ ਬਿਨ ਬੋਲਤੀ ਕਰਦੀ ਸੀ ਇਹ।
ਹਾਂ ਲੈ
ਲੈ ਨਹੀਂ ਜਿਆਦੇ ਜ਼ਬਾਨ ਨਾ ਚਲਾ। ਨਹੀਂ ਪਹਿਲਾਂ ਤਾਂ ਤੂੰ ਬੋਲਦੀ ਨਹੀਂ ਸੀ, ਹੁਣ ਤੇਰੇ ਕਿੱਥੋਂ ਗਿੱਠ ਦੀ ਜ਼ਬਾਨ ਲੱਗ ਗਈ?
ਨੀ ਮਾਂ, ਇਹਦੀ ਫੜ ਕੇ ਕਹਿੰਦੇ ਨੇ ਜੀਭ ਹੀ।
ਹਾਂ, ਤੇਰੀ ਧੀ ਕਿਹੜਾ ਬੋਲਦੀ ਨਹੀਂ, ਤੇਰੀ ਧੀ ਬਥੇਰਾ ਬੋਲਦੀ, ਲੂਤਰ ਲੂਤਰ ਜੀਭ ਚੱਲਦੀ ਐ ਇਹਦੀ, ਇਹਦੀ ਘੱਟ ਨਹੀਂ ਚੱਲਦੀ।
ਨਹੀਂ ਜਿਆਦੇ ਨਾ ਬੋਲ ਤੂੰ। ਨਹੀਂ ਆਏ ਨਹੀਂ ਠੀਕ ਆਉਂਦੀ ਧਾਰ ਇੱਥੇ। ਨਹੀਂ ਕੀ ਗੱਲ? ਨਹੀਂ ਤੂੰ ਜਿਆਦੇ ਬੋਲਣ ਲੱਗੀ ਆ? ਹਾਂ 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 ਹਾਂ।
ਹਾਏ ਹਾਏ ਹਾਏ।
ਰੋਲਾ ਆਪਣੇ ਜਾਂਦਿਆਂ ਨੂੰ ਦੇਖ।
ਹਾਂ, ਹਰਾਮਣ ਕਿਸੇ ਥਾਂ ਦੀ। ਆ ਜਾ ਨੀ, ਆਪੇ ਉਹ ਹੋ ਜੂਗੀ।
ਜੈ ਵੱਡੀ ਹੁਣੀ ਆਈਆਂ, ਹੁਣੇ ਕੰਜਰਖਾਨਾ ਪਾ ਲਿਆਗਾ, ਦੇਖ ਤਾਂ ਸਹੀ।
ਸਾਡੇ ਮੂਹਰੇ ਬੋਲਦੀ ਆ ਲੈ।
ਹਾਂ, ਪਾਣੀ ਦੀ ਘੁੱਟ ਨਹੀਂ ਝੁਲਸਣ ਦਿੱਤੀ ਹੈਗੀ।
ਹਾਂ, ਲੈ ਪੀ ਲੈ ਨੀ ਪਾਣੀ।
ਡੱਫ ਲਾ ਇਹਨੂੰ, ਕਹਿ ਤੂੰ ਹੀ ਪੀ ਲਾ, ਫੜੇ ਲੈ ਜਾ, ਉੱਠ ਖੜ।
ਹਾਂ, ਨਹੀਂ ਤੂੰ ਜ਼ਿਆਦੇ ਨਾ ਬੋਲ ਹਜੇ ਵੀ।
ਕਲਾਵਾ ਬਾਣੀ ਤੁਹਾਡਾ।
ਨੀ ਮਾਂ, ਮੇਰੀ ਗੱਲ ਸੁਣ ਲੈ, ਆਏ ਨਹੀਂ ਇਹਨੇ ਲੋੜ ਹੋਣਾ, ਫੜ ਕੇ ਇਹਨੂੰ ਨਾ ਘਰੋਂ ਬਾਹਰ ਕੱਢ।
ਆਹੋ,
ਜਦੋਂ ਮੈਂ ਹੈਗੀ ਆ ਤੇਰੇ ਨਾਲ। ਚੱਲ
ਚੱਲ ਨੀ, ਆਹੋ ਚੱਲ ਚੱਲ, ਨਿਕਲ ਬਾਹਰ।
ਚੱਲ ਨੀ, ਨਿਕਲ ਬਾਹਰ। ਤੇਰੇ ਵਰਗੀਆਂ ਮੇਰੇ ਭਰਾ ਨੂੰ ਹੋਰ ਬਥੇਰੀਆਂ।
ਹਾਂ, ਚੱਲ ਚੱਲ।
ਚੱਲ ਆ ਜਾ ਨੀ ਮਾਂ, ਆਪੀ ਆ ਜੂ, ਆ ਜਾ ਤੂੰ।
ਆਹੋ,
ਮੇਰੀ ਮਾਂ ਨੂੰ ਕਿਹਾ ਸੀ ਇਹਨਾਂ ਦਾ, ਕਿਹਾ ਸੀ ਮੇਰੀ ਮਾਂ ਨੂੰ ਵੀ ਇਹਨਾਂ ਦੇ ਘਰੇ ਨਾ ਰਿਸ਼ਤਾ ਕਰ, ਬੋਲ ਜਦੋਂ ਲੱਗੀ ਮੈਂ ਹੁਣ ਮਾਵਾਂ ਧੀਆਂ ਨੇ ਕੁੱਟਿਆ ਮੈਨੂੰ। ਕੋਈ ਨਾ, ਉਹਨਾਂ ਨੂੰ ਤਾਂ ਵੀ ਮੈਂ ਵੀ ਪਰਚਾ ਕਰੂ ਨਾ ਇਹਨੂੰ, ਇਹਨਾਂ ਦੋਨਾਂ ਮਾਵਾਂ ਦੇ ਅੰਦਰ ਕਰਾਂ ਨਾ ਮੇਰਾ ਨਾਂ ਵੀ।
ਲੈ ਆ ਜਾ ਬਾਪੂ, ਆ ਜਾ। ਉਹ ਚੱਲ ਵਧੀਆ ਟਾਈਮ ਦਾ ਕੰਮ ਨਿਬੜ ਗਿਆ ਬਾਪੂ ਆਪਣਾ।
ਹਾਂ ਹਾਂ, ਨਾ ਤਾਂ ਆਪਾਂ ਲਿਮਟ ਤੋਂ ਆਇਆ ਸੀ,
ਉਹ ਤੈਨੂੰ ਪਤਾ ਕਚਹਿਰੀ 'ਚ ਟਾਈਮ ਬਹੁਤ ਲੱਗਦਾ।
ਬੈਂਕ ਵਾਲੇ ਵੀ ਜਾਏ ਆਪਾਂ, ਵਧੀਆ ਆਪਣਾ ਸਾਰਾ ਕੰਮ ਹੋ ਗਿਆ ਹੁਣ, ਉਹਦੀ ਟਾਈਮ ਨਾਲ ਮੁੜਿਆ ਆਪਾਂ, ਬਹੁਤ ਵਧੀਆ ਹੋ ਗਿਆ।
ਚੱਲ ਬਹੁਤ ਵਧੀਆ ਹੋ ਗਿਆ ਬਾਪੂ।
ਹਾਂ ਹਾਂ,
ਲੈ ਹਾਂ ਬਾਪੂ, ਵਧੀਆ, ਚੱਲ ਟਾਈਮ ਨਾਲ ਨਿਬੜ ਗਿਆ। ਚਾਹ ਚ ਪੀ। ਉਹ ਬਾਪੂ, ਉਹ ਸੰਦੀਪ ਬਾਪੂ
ਉਹ ਕੀ? ਹਾਂ ਭਾਈ, ਤੇ ਕੀ ਹੋ ਗਿਆ ਤੈਨੂੰ?
ਬਾਬਾ ਜੀ ਮੇਰੇ ਕੁੱਟਿਆ ਦੋਨਾਂ ਨੇ, ਬੀਬੀ ਤੇ ਦੀਦੀ ਆਈ ਹੋਈ ਸੀ।
ਇਹ ਕੀ ਦਾ ਹਾਲ ਕਰ ਰੱਖਿਆ?
ਲੈ ਬਾਪੂ, ਚਾਰ ਇਹਨਾਂ ਨਹੀਂ ਬਣਾ।
ਉਹਨਾਂ ਦੀ ਇਹ ਮਜਾਲ ਆ, ਕਿੱਥੇ ਰਿਹਾ ਉਹ?
ਚੱਲ ਸੰਦੀਪ, ਖੜੀ ਹੋ ਤੂੰ,
ਘੜੀਸ ਘੜੀਸ ਕੁੱਟਿਆ ਉਹਨਾਂ ਨੇ
ਖੜੀ
ਚੱਲ
ਬੇਟੇ 'ਚ।
ਹੋ, ਚੱਲ ਚੱਲ ਚੱਲ, ਐ ਕਿਵੇਂ ਕੁੱਟਣਗੀਆਂ ਉਹ?
ਖੜੀ ਹੋ ਤੂੰ। ਬਾਪੂ ਪੁੱਛ ਇਹਨਾਂ ਨੂੰ ਕੀ ਇਹਨਾਂ ਨੂੰ ਚਾਹੀਦਾਗਾ।
ਆ ਜਾ, ਆ ਜਾ,
ਚੱਲ ਆ, ਉਹ ਬਾਹਰ ਆ ਓਏ।
ਆ ਜਾ। ਮੈਂ ਚੁੱਪ ਤੀ ਹੁਣ ਤਾਂ ਇਹ ਸਿਰੇ ਚੜੀ ਜਾਂਦੇ ਗਾਹਾਂ ਦੀ ਗਾਹਾਂ।
ਬਾਪੂ ਕਰ ਤੂੰ ਗੱਲ ਉਹਨਾਂ ਨਾਲ। ਉਹ ਬੇਬੇ, ਤੂੰ ਚੁੱਪ ਕਰ ਜਾ, ਚੁੱਪ।
ਕੋਈ ਨੀ, ਮੈਂ ਕਰਦਾ ਪਤਾ ਤੈਨੂੰ ਕਿਵੇਂ ਕੁੱਟਦੀਆਂ ਨੂੰ।
ਉਹ ਬੇਬੇ
ਦੱਸ ਨਾ ਕੀ ਤੇਰਾ ਮਾੜਾ ਕਰਤਾ?
ਮੈਂ ਤਾਂ ਸਾਰੇ ਕੰਮ ਕਰਦੀ
ਕਿੱਥੇ ਆ ਉਹ?
ਆ ਜਾ ਤੂੰ।
ਹਾਂ।
ਬੇਬੇ ਆ ਦੱਸ, ਪੁੱਛੋ ਜੀ।
ਮੇਰੀ ਗੱਲ ਸੁਣ ਲੈ, ਮੈਂ ਜਦੋਂ ਤੱਕ ਚੁੱਪ ਦੀ ਚੁੱਪ ਦੀਗਾ, ਤੂੰ ਮੇਰੀ ਚੁੱਪ ਨੂੰ ਕਮਜ਼ੋਰੀ ਸਮਝਦੀ ਆ, ਠੀਕ ਹੈ? ਮੈਂ ਤੇਰਾ ਮਰ ਮਰ ਡਾਂਗਾ ਤੇਰਾ ਚੌੜੀ ਢੇੜ ਦੂੰ ਤੇਰੀ।
ਨਾਲੇ ਤੂੰ ਕੁੜੀਏ,
ਐ ਕਿਵੇਂ ਮਾਰੇਂਗਾ ਤੂੰ ਮੇਰੇ? ਹੱਥ ਲਾ ਕੇ ਦੇਖ, ਹੱਥ ਲਾ ਕੇ
ਫਿਰ ਤੂੰ ਨਹੀਂ ਕਿਉਂ ਮਾਰਦੀ ਹੈਗੀ? ਇਹਦਾ
ਓ ਬੇਬੇ,
ਦੇਖ ਤੂੰ ਮੇਰੇ
ਕੀ ਕੀ ਕਸੂਰ ਹੈਗਾ ਇਹਦਾ? ਕੀ ਕਸੂਰ ਹੈਗਾ?
ਓਏ ਮੇਰੀ ਗੱਲ ਸੁਣ ਲੈ।
ਹੱਥ ਲਾ ਕੇ ਦੇਖ ਤੂੰ, ਐ ਕਿਵੇਂ ਮਾਰੇਂਗਾ?
ਓਏ ਖੜ ਜਾ, ਖੜ ਜਾ। ਨਾਲੇ ਤੂੰ ਕੁੜੀਏ, ਮਾਂ ਤਾਂ ਹੈਗੀ ਜਿਹੇ ਜੀ ਹੈਗੀ ਆ, ਤੂੰ ਵੀ ਇਹਦੇ ਨਾਲ ਰਲ ਗਈ।
ਵੀਰੇ, ਅਸੀਂ ਕੀ ਕੀਤਾਗਾ? ਇਹੀ ਨਹੀਂ ਚੱਜਦੀ ਹੈਗੀ, ਪਾਣੀ ਦੀ ਘੁੱਟ ਨਹੀਂ ਸਰੀ ਇਹ ਤਾਂ ਮੈਨੂੰ।
ਓਏ ਸਾਰਾ ਕੰਮ ਤਾਂ ਤੁਹਾਡਾ ਕਰਦੀ ਐ ਇਹ, ਝਾੜੂ ਇਹ ਕਰਦੀ ਐ, ਪੋਚਾ ਇਹ ਲਾਉਂਦੀ ਐ।
ਆ ਦੇ, ਬਸ ਕਰ, ਬਸ ਕਰ। ਪਤਾ ਮੈਨੂੰ ਕਿੰਨਾ ਕੁ ਪਾਣੀ ਦਿੰਦੀ ਆ ਮੇਰੀ ਮਾਂ ਨੂੰ, ਇਹ ਕਿੰਨਾ ਕੁ ਪੁੱਛਦੀ ਆ, ਸਭ ਜਾਣਦੀ ਆ ਮੈਂ।
ਤੈਨੂੰ ਆ ਕੇ ਕੱਲ ਆਈ ਨੂੰ ਪ- ਪਤਾ ਲੱਗਿਆ ਹੋਣਾ। ਬੇਬੇ ਤੂੰ ਵੀ ਘੱਟ ਬੋਲਿਆ ਕਰ।
ਸਾਰੇ ਕੰਮ ਕਰਦੀ ਆ ਇਹ, ਜਿਉਂ ਸਵੇਰੇ ਉੱਠਦੀ ਆ।
ਤੂੰ ਤਾਂ ਮੇਰੀ ਮੰਗਰ ਪੈ ਗਏ, ਇਹ ਇਹਦੇ ਮੰਗਰ ਲੱਗ ਗਏ। ਮੈਂ ਸਾਰੀ ਉਮਰ ਕੱਟੀ ਆ ਤੇਰੇ ਨਾਲ ਵੇ, ਤੈਨੂੰ ਸ਼ਰਮ ਨਹੀਂ ਚੌਰਿਆ? ਤੂੰ ਮੇਰੇ ਕਿਵੇਂ ਮੂਹਰੇ ਬੋਲਦਾ ਨੂੰਹਾਂ ਦੇ ਸਾਹਮਣੇ ਮੈਨੂੰ, ਨਾਲ ਮੇਰੀ ਧੀ ਦੇ ਸਾਹਮਣੇ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹ ਮੈਂ ਤੈਨੂੰ ਇਹੀ ਕਹਿਣਾ, ਤੂੰ ਉਹਨੂੰ ਧੀ ਬਣਾ ਤਾਂ ਤੈਨੂੰ ਇਹ ਮਾਂ ਬਣਾਵੇ।
ਤੇਰਾ ਮੇਰੇ ਹੱਥ ਲਾ ਕੇ ਦੇਖ ਤੂੰ। ਹਾਂ,
ਬਾਪੂ ਨੂੰ ਤਾਂ
ਕੁੜੀਏ, ਤੇਰੇ ਨਾਲ ਤਾਂ ਗੱਲ ਮੈਂ ਬਾਅਦ ਚ ਕਰਦਾ। ਇੱਕ ਤਾਂ ਕਹਾਵਤ ਹੈਗੀ, ਡੰਡਾ ਪੀਰਾ ਵਿਗੜਿਆ ਤਿਗੜਿਆਂ ਦਾ।
ਛੱਟ ਛੱਟ।
ਹਾਏ ਮਾਰਤੀ, ਹਾਏ ਮਾਰਤੀ, ਹਾਏ ਮਾਰਤੀ, ਹਾਏ ਮਾਰਤੀ, ਉਹ ਮਾਰਤੀ ਵੇ, ਹਾਏ।